ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜਾਣਦੇ ਹਾਂ ਪਿੰਡ ਜੋਗਾ ਦਾ ਇਹ ਨਾਮ ਕਦੋਂ, ਕਿਵੇਂ ਅਤੇ ਕਿੱਥੇ ਪਿਆ। ਤਹਿਸੀਲ ਮਾਨਸਾ ਦਾ ਪਿੰਡ ਜੋਗਾ ਮਾਨਸਾ ਬਰਨਾਲਾ ਸੜਕ ਤੇ ਮਾਨਸਾ ਤੋਂ 22 ਕਿਲੋਮੀਟਰ ਦੂਰ ਸਥਿਤ ਹੈ। ਪਿੰਡ ਜੋਗਾ ਆਬਾਦੀ ਤੇ ਖੇਤਰਫਲ ਕਰਕੇ ਬਠਿੰਡਾ ਮਾਨਸਾ ਇਲਾਕੇ ਦਾ ਸਭ ਤੋਂ ਵੱਡਾ ਪਿੰਡ ਹੈ। ਚਾਹਲ ਗੋਤ ਦੇ 40 ਪਿੰਡ ਇਸ ਇਲਾਕੇ ਵਿੱਚ ਹਨ, ਜਿਨ੍ਹਾਂ ਨੂੰ ਚੁਲੇਰਾ ਕਿਹਾ ਜਾਂਦਾ ਹੈ। ਮੁਗਲਾਂ ਦੇ ਸਮੇਂ ਇਸ ਪਿੰਡ ਦਾ ਮੋਹੜੀ ਗੱਡ ਇੱਕ ਜੁਗਰਾਜ ਕਿਹਾ ਜਾਂਦਾ ਹੈ। ਉਹ ਇਹਨਾਂ ਪਿੰਡਾਂ ਵਿੱਚੋਂ ਬਟਾਈ ਲੈ ਕੇ ਦਿੱਲੀ ਜਾ ਕੇ ਜਿਣਸ ਦੇ ਰੂਪ ਵਿੱਚ ਤਾਰ ਕੇ ਆਉਂਦਾ ਸੀ। ਪਹਿਲਾਂ ਰੱਲਾ ਜੋਗਾ ਇੱਕ ਪਿੰਡ ਹੁੰਦਾ ਸੀ ਤੇ ਬਾਅਦ ਵਿੱਚ ਰੱਲਾ ਅਤੇ ਜੋਗਾ ਵੱਖਰੇ ਪਿੰਡ ਵਸ ਗਏ। ਇਸ ਪਿੰਡ ਵਿੱਚ ਕੋਈ 20 ਕੁ ਗੋਤਾਂ ਦੇ ਲੋਕ ਸ਼ੁਰੂ ਤੋਂ ਹੀ ਵੱਸਦੇ ਹਨ। ਪਿੰਡ ਦੇ ਮੋਢੀ ਜੁਗਰਾਜ ਦੇ ਮੋਹੜੀ ਗੱਡਣ ਦੀ ਥਾਂ ਉੱਤੇ ਉਸਾਰੀ ਗਈ ਯਾਦਗਾਰ ਪਿੰਡ ਦੇ ਵਿਚਕਾਰ ਸਥਿਤ ਹੈ। ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਪਿੰਡ ਵਿੱਚ ਚਰਨ ਪਾਏ, ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਦੇ ਦੋ ਕੂਕੇ ਸਿੰਘ ਰਾਮ ਸਿੰਘ ਅਤੇ ਸ਼ਾਮ ਸਿੰਘ ਮਲੇਰਕੋਟਲੇ ਤੋਪਾਂ ਅੱਗੇ ਉਡਾਏ ਗਏ ਸਨ। ਉਹਨਾਂ ਦੇ ਨਾਂ ਤੇ ਪਿੰਡ ਵਿੱਚ ਹਸਪਤਾਲ ਦੀ ਸ਼ਾਨਦਾਰ ਇਮਾਰਤ ਉਸਾਰੀ ਗਈ ਹੈ। ਡੀਂਗਰੇ ਦੇ ਸਮੇਂ ਸੰਗਰੂਰ ਮੋਰਚੇ ਵਿੱਚ ਸ਼ਹੀਦ ਜਥੇਦਾਰ ਅਨੋਖ ਸਿੰਘ ਦੇ ਨਾਂ ਤੇ ਵਧੀਆ ਲਾਇਬ੍ਰੇਰੀ ਖੋਲ੍ਹੀ ਗਈ। ਤੇਜਾ ਸਿੰਘ ਸੁਤੰਤਰ ਦੇ ਗੁਪਤਵਾਸ ਸਮੇਂ ਢਾਲ ਬਣਨ ਦਾ ਮਾਣ ਇਸ ਪਿੰਡ ਦੇ ਲੋਕਾਂ ਨੂੰ ਹੈ। ਮਸ਼ਹੂਰ ਸੰਗਰਾਮੀਏ ਸੇਵਾ ਸਿੰਘ ਠੀਕਰੀ ਵਾਲਾ ਤੇ ਬਾਬਾ ਖੜਕ ਸਿੰਘ ਵੀ ਇਸ ਪਿੰਡ ਵਿੱਚ ਆਏ, ਜਿਸ ਕਰਕੇ ਪਿੰਡ ਵਾਲਿਆਂ ਨੂੰ ਦੇਸ਼ ਪਿਆਰ ਦਾ ਜਜ਼ਬਾ ਮਿਲਿਆ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।